ਸੋ Chandigarh ਦੇ Sec 32 ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਕਿ ਇਸ ਸਮੇਂ ਅਫਰਾ ਤਫਰੀ ਦਾ ਮਾਹੌਲ ਬਣਿਆ ਹੋਇਆ। ਜਿੱਥੇ ਵੀ ਤੁਸੀਂ ਨਜ਼ਰ ਮਾਰੋਗੇ, ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਆਖਰਕਾਰ ਇਹ ਪੂਰਾ ਜਿਹੜਾ ਕਿ ਇਹ ਪੂਰੀ ਜਿਹੜੀ ਇੱਥੇ ਸਿਚੁਏਸ਼ਨ ਬਣੀ ਆ, ਉਹ ਇੱਕ ਮੇਲ ਆਉਣ ਤੋਂ ਬਾਅਦ ਇਹ ਸੀਨ ਕ੍ਰੀਏਟ ਕੀਤਾ ਗਿਆ, ਜਿੱਥੇ ਦੇਖੋ ਕਿ ਹਰ ਪਾਸੇ ਤੁਹਾਨੂੰ ਜਿਹੜਾ ਕਿ ਬੰਬ ਸਕੁਐਡ ਟੀਮਾਂ ਹੀ ਨਜ਼ਰ ਆਉਣਗੀਆਂ। ਦਰਅਸਲ ਇਹ ਪੂਰੀ ਜਿਹੜੀ ਇਮਾਰਤ ਹੈਗੀ ਹੈ, Chandigarh ਦੇ Sec 32A ਦੇ ਵਿੱਚ ਸਥਿਤ ਮੈਂਟਲ ਹੈਲਥ ਇੰਸਟੀਚਿਊਟ ਦੀ ਇਮਾਰਤ ਹੈ, ਜਿਸ ਦੇ ਵਿੱਚ ਇੱਕ ਮੇਲ ਆਉਂਦੀ ਹੈ ਸਟਾਫ ਨੂੰ ਅਤੇ ਇਸ ਤੋਂ ਬਾਅਦ ਹਰ ਪਾਸੇ ਹੜਕੰਪ ਮਚ ਜਾਂਦਾ ਹੈ ਤੇ ਉਸ ਮੇਲ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਇਸ ਬਿਲਡਿੰਗ ਦੇ ਵਿੱਚ ਇੱਕ ਵੱਡੀ ਵਾਰਦਾਤ ਹੋ ਸਕਦੀ ਹੈ। ਈਮੇਲ ਦੇ ਵਿੱਚ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਟਾਫ ਦੇ ਵੱਲੋਂ ਪੂਰੀ ਜਿਹੜੀ ਹੈ ਸਥਿਤੀ ਨੂੰ ਪੁਲਿਸ ਤੱਕ ਪਹੁੰਚਾਇਆ ਗਿਆ ਤੇ ਪੁਲਿਸ ਨਾਲ ਜਾਣਕਾਰੀ ਸਾਂਝੀ ਕਰਨ ਤੋਂ ਬਾਅਦ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਇਲਾਕਾ ਹੈ ਛਾਉਣੀ ਦੇ ਵਿੱਚ ਬਦਲ ਦਿੱਤਾ ਗਿਆ। ਬੰਬ ਸਕੁਐਡ ਟੀਮਾਂ ਜਿਹੜੀ ਹੈ ਕਿ ਬਿਲਡਿੰਗ ਦੇ ਵਿੱਚ ਮੌਜੂਦ ਹੈਗੀਆਂ ਨੇ ਅਤੇ ਨਾਲ ਹੀ ਜਿਹੜੇ ਕਿ ਬੰਬ ਸਕੁਐਡ ਟੀਮਾਂ ਦੇ ਵੱਲੋਂ ਹਰ ਚੱਪੇ ਚੱਪੇ ਦੀ ਜਿਹੜੀ ਸ਼ਨਾਖਤ ਕੀਤੀ ਜਾ ਰਹੀ ਹੈ ਕਿ ਆਖਰਕਾਰ ਅਜਿਹੀ ਕੋਈ ਵਸਤੂ ਤਾਂ ਨਹੀਂ ਜਿਸ ਦੇ ਨਾਲ ਕਿਸੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੋਵੇ। ਪੂਰੇ ਹਰ ਜਿਹੜਾ ਕਿ ਇਲਾਕੇ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਦੇਖੋ ਕਿ ਕਿੰਨੀ ਵੱਡੀ ਇੱਥੇ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਹਰ ਪਾਸੇ ਤੁਹਾਨੂੰ ਜਿਹੜੀ ਕਿ ਇੱਥੇ ਲੋਕ ਅਫਰਾ ਤਫਰੀ ਵਾਲਾ ਮਾਹੌਲ ਨਜ਼ਰ ਆਵੇਗਾ। ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੋਵੇਗੀ, ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਜਿੱਥੇ ਫਾਇਰ ਬ੍ਰਿਗੇਡ ਦਾ ਜਿਹੜਾ ਕਿ ਅਮਲਾ ਉਹ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਹਾਈ ਜਿਹੜੀਆਂ ਸਿਕਿਉਰਿਟੀ ਨੇ, ਹਾਈ ਟੈਕ ਸਿਕਿਉਰਿਟੀ ਜਿਹੜੀਆਂ ਹੈਗੀਆਂ ਨੇ ਦਸਤੇ, ਉਹ ਇੱਥੇ ਮੌਜੂਦ ਹੈਗੇ ਨੇ। ਪੁਲਿਸ ਦੇ ਉੱਚ ਅਧਿਕਾਰੀ ਇਸ ਜਿਹੜੇ ਕਿ ਥਾਂ ਦੇ ਉੱਪਰ ਮੌਜੂਦ ਨੇ। ਖਾਸ ਕਰਕੇ ਜਿਹੜੀ ਕਿ ਬੰਬ ਸਕੁਐਡ ਦੀ ਟੀਮ ਹੈ, ਉਸ ਦੇ ਵੱਲੋਂ ਆਪਣੀ ਜਿਹੜੀ ਹੈ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਜਾ ਰਹੀ ਹੈ। ਪੂਰੀ ਸਰਗਰਮ ਨਜ਼ਰ ਆ ਰਹੀ ਹੈ ਬੰਬ ਸਕੁਐਡ ਟੀਮ। ਇਹ ਜਿਹੜੀ ਖਾਸ ਇੱਕ ਗੱਡੀ ਤੁਹਾਨੂੰ ਦਿਖਾਵਾਂਗੇ Chandigarh ਪੁਲਿਸ ਦੀ, ਜੋ ਕਿ ਬੰਬ ਸਕੁਐਡ ਟੀਮ ਦੇ ਨਾਲ ਹਮੇਸ਼ਾ ਰਹਿੰਦੀ ਹੈ ਤੇ ਇਸ ਗੱਡੀ ਦਾ ਵੱਡਾ ਰੋਲ ਹੁੰਦਾ ਹੈ ਕਿ ਅਜਿਹੀ ਜੇਕਰ ਕੋਈ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤੇ ਜਾਣ ਦੀ ਸ਼ੰਕਾ ਹੋਵੇ, ਸੋ ਇਸ ਗੱਡੀ ਦੇ ਨਾਲ ਜਿਹੜਾ ਕਿ ਪੂਰੇ ਇਲਾਕੇ ਦੀ ਜਾਣ ਛਾਣਬੀਨ ਕੀਤੀ ਜਾਂਦੀ, ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਸੋ ਦਰਅਸਲ ਹੋਇਆ ਇਹ ਹੈ ਕਿ ਇਹ ਜਿਹੜਾ ਕਿ ਮੈਂਟਲ ਹੈਲਥ ਇੰਸਟੀਚਿਊਟ ਹੈ, ਇਸ ਦਾ ਜਿਹੜਾ ਕਿ ਇੱਕ ਮੇਲ ਆਉਂਦੀ ਹੈ ਕਿ ਇਸ ਬਿਲਡਿੰਗ ਨੂੰ ਉਡਾ ਦਿੱਤਾ ਜਾਵੇਗਾ ਤੇ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਕਿ ਕੋਈ ਵੱਡੀ ਵਾਰਦਾਤ ਨਾ ਹੋਵੇ। ਸੋ ਅਫਸਰ ਹੈਗੇ ਨੇ, ਮੌਕੇ ਤੇ ਮੌਜੂਦ ਹੈਗੇ ਨੇ, ਗੱਲਬਾਤ ਕਰ ਲੈਂਦੇ ਆ ਕੀ ਕੁਝ ਕਹਿਣਾ ਦਾ।
ਉਹ ਬਾਹਰ ਆਉਣ ਦਿਓ ਯਾਰ। ਆਓ ਆਓ ਸਰ, ਆਓ।
ਬਾਹਰ ਬਾਹਰ ਆਲੇ।
ਬਾਈ ਤੇ ਕਰ ਲਓ ਸਰ, ਬਾਹਰ। ਉਹ ਸਰ ਇੱਥੇ ਠੀਕ ਹੈ, ਠੀਕ ਹੈ। ਹਾਂਜੀ ਸਰ, एक इन्फॉर्मेशन आई थी बॉम्ब की प्रेजेंस की, एक ईमेल आई थी।
ਮੈਂਟਲ ਹੈਲਥ ਹਸਪੀਟਲ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇਹਨਾਂ ਨੂੰ ਈਮੇਲ ਆਈ ਹੈ। ਈਮੇਲ ਉਹਨੂੰ ਅਸੀਂ ਬੰਬ ਸਕੁਐਡ ਤੋਂ ਵਗੈਰਾ ਸਾਰੀ ਟੀਮ ਨਾਲ ਚੈੱਕ ਕਰਾ ਲਿਆ, ਕੁਝ ਨਹੀਂ ਮਿਲਿਆ ਇੱਥੋਂ, ਸਭ ਠੀਕ ਹੈ।
ਤਾਂ ਹੁਣ ਸਰ ਬਿਲਡਿੰਗ ਨੂੰ ਇੱਕ ਵਾਰੀ ਸੈਨੀਟਾਈਜ਼ ਪੂਰਾ ਕਰ
ਕਰ ਲਿਆ, ਕਰ ਲਿਆ ਜੀ, ਕਰ ਲਿਆ।
आइडेंटिफाई किया गया ये कौन सा ग्रुप है जिसने भेजी है, शरारत की है?
ਕਰ ਰਹੇ ਹਾਂ, ਸਾਈਬਰ ਸੈੱਲ ਨੂੰ ਭੇਜਿਆ ਹੋਇਆ, ਵੈਰੀਫਾਈ ਕਰ ਰਹੇ ਹਾਂ ਅਸੀਂ।
ਕੋਈ FIR ਇਸ ਮਾਮਲੇ 'ਚ ਸਰ ਦਰਜ ਕੀਤੀ ਗਈ ਹੈ?
ਫਿਲਹਾਲ ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਨ ਤੋਂ ਬਾਅਦ ਇਹ ਗੱਲ ਦੱਸਾਂਗੇ ਤੁਹਾਨੂੰ।
ਤਾਂ ਫਿਲਹਾਲ ਬਿਲਡਿੰਗ ਇੱਕ ਵਾਰੀ ਖਾਲੀ ਹੈ ਬਿਲਕੁਲ?
ਹਾਂਜੀ, ਸਾਰੀ ਚੈੱਕ ਕਰ ਲਈ, ਸਾਰੀ ਠੀਕ ਹੈ।
ਹਾਂ, ਬਿਲਡਿੰਗ ਇਵੈਕੂਏਟ ਕਰਾਤੀ ਸੀਗੀ ਪਹਿਲਾਂ ਹੀ ਨਾ, ਸਟਾਰਟਿੰਗ 'ਚ ਇਵੈਕੂਏਟ ਕਰਾਤੀ ਸੀਗੀ। ਉਸ ਤੋਂ ਬਾਅਦ ਹੀ ਜਿਹੜੀ ਸਰਚ ਕੀਤੀ ਗਈ ਹੈ। ਸਰਚ ਕਰਕੇ ਜਿਹੜਾ ਹੈਗਾ ਉਹਦੇ 'ਚ ਫਿਲਹਾਲ ਕੁਝ ਨਹੀਂ ਹੈ, ਪਰ ਫਿਰ ਵੀ ਜਿਹੜੇ ਫੈਕਟਸ ਨੇ ਵੈਰੀਫਾਈ ਕਰਾਂਗੇ ਤੇ ਉਸ ਤੋਂ ਬਾਅਦ ਜੋ ਵੀ ਹੋਏਗਾ ਉਸ ਤੋਂ
ਆਮ ਦਿਨਾਂ ਦੇ ਵਾਂਗ ਕਦੋਂ ਕੋ ਖੋਲ ਦਿੱਤਾ ਜਾਏਗਾ ਜੀ?
ਹਾਂ, ਯੈਸ।
ਥੋੜੀ ਦੇਰ ਨੂੰ ਖੋਲ ਦਾਂਗੇ।
ਖੋਲ
ਚੈੱਕ ਕਰਕੇ ਖੋਲ ਦਿੰਦੇ ਹਾਂ।
ईमेल में कोई और उसकी भी है जी?
ਨਹੀਂ, ਹਾਲੇ ਪਤਾ ਨਹੀਂ ਹੈ ਸਾਨੂੰ, ਪਤਾ ਕਰ ਰਹੇ ਇਹਦੇ ਬਾਰੇ।
मिला जांच के दौरान क्या?
ਨਹੀਂ ਜੀ, ਨਹੀਂ ਮਿਲਿਆ ਕੁਝ ਵੀ।
ठीक है जी।
ਜਾਂਚ 'ਚ ਕੁਝ ਨਹੀਂ ਮਿਲਿਆ ਜੀ, ਬਿਲਡਿੰਗ
ਸਿਰਫ ਇੱਥੇ ਕੀਤੀ ਗਈ ਜਾਂ ਹੋਰ ਇੰਸਟੀਚਿਊਟ ਜਿਹੜੀ ਕਿ ਬ੍ਰਾਂਚ?
कहाँ से मेल आया था और क्या हुआ उसके बाद?
ਨਹੀਂ, ਮੇਲ ਕਿੱਥੋਂ ਜਨਰੇਟ ਹੋਈ ਹਾਲੇ ਨਹੀਂ ਪਤਾ ਲੱਗਿਆ, ਪਤਾ ਕਰ ਰਹੇ ਇਹਦੇ ਬਾਰੇ।
ठीक है, okay, thank you sir.
Thank you sir. Dalvir ਜੀ, ਹੁਣ 1 to 1।
ਸੋ ਦੇਖ ਸਕਦੇ ਹੋ ਕਿ ਉੱਚ ਅਧਿਕਾਰੀਆਂ ਦੇ ਵੱਲੋਂ ਪੂਰੀ ਸਥਿਤੀ ਦੀ ਜਿਹੜੀ ਹੈ ਉਹ ਸਥਿਤੀ ਦੀ ਜਿਹੜੀ ਕਿ ਘੋਖ ਕਰਨ ਤੋਂ ਬਾਅਦ, ਜਾਂਚ ਪੜਤਾਲ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਬੰਬ ਸਕੁਐਡ ਟੀਮ ਦੇ ਵੱਲੋਂ ਪੂਰੇ ਜਿਹੜੀ ਕਿ ਚੱਪੇ ਚੱਪੇ ਦੇ ਉੱਪਰ ਸ਼ਨਾਖਤ ਕੀਤੀ ਗਈ ਹੈ, ਅਜਿਹੀ ਕੋਈ ਵਸਤੂ ਨਹੀਂ ਮਿਲੀ ਜਿਸ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਜਿਹੜੀ ਗੁੰਜਾਇਸ਼ ਹੋਵੇ। ਸੋ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਈਮੇਲ ਤੋਂ ਬਾਅਦ ਹੜਕੰਪ ਮਚਿਆ ਹੈ ਅਤੇ ਹੁਣ ਜਿਹੜਾ ਕਿ ਉੱਚ ਅਧਿਕਾਰੀਆਂ ਦੇ ਵੱਲੋਂ ਸਥਿਤੀ ਦੀ ਜਿਹੜੀ ਆ ਉਹ ਪੂਰੀ ਤਰ੍ਹਾਂ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਪੂਰੀ ਸਥਿਤੀ ਦੀ ਜਿਹੜੀ ਆ ਉਹ ਨਿਗਰਾਨੀ ਤੋਂ ਬਾਅਦ ਸਿਕਿਉਰਿਟੀ ਟੀਮ ਦੇ ਵੱਲੋਂ ਜਾਂਚ ਪੜਤਾਲ ਕੀਤੀ ਗਈ ਹੈ ਤੇ ਹੁਣ ਗਨੀਮਤ ਇਹ ਕਿ ਅਜਿਹੀ ਕੋਈ ਵਸਤੂ ਨਹੀਂ ਮਿਲੀ ਜਿਸ ਦੇ ਨਾਲ ਕੋਈ ਵੱਡੀ ਜਿਹੜੀ ਘਟਨਾ ਵਾਪਰਨ ਦੀ ਆਸ਼ੰਕਾ ਹੋਵੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਸ਼ਖਸ ਜਿਸ ਦਾ ਜੇ ਕਿ ਮੇਲ ਦੇ ਜ਼ਰੀਏ ਪੂਰੇ ਇੰਸਟੀਚਿਊਟ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਅਤੇ ਪੂਰੇ ਜਿਹੜੇ ਕਿ ਇੰਸਟੀਚਿਊਟ ਦੇ ਹੋਰ ਵੀ ਬ੍ਰਾਂਚਿਸ ਹੈਗੀਆਂ ਨੇ, ਉੱਥੇ ਵੀ ਇਹ ਜਿਹੜੀ ਈਮੇਲ ਪਹੁੰਚਦੀ ਹੈ, ਜਿਸ ਤੋਂ ਬਾਅਦ ਇਹ ਸਥਿਤੀ ਬਣਦੀ ਹੈ। ਸੋ ਤਸਵੀਰਾਂ ਦੇਖੋ ਕਿੰਨੀ ਵੱਡੀ ਜਿਹੜੀ ਹੈ ਇੱਥੇ ਗਿਣਤੀ ਦੇ ਵਿੱਚ ਜਿਹੜੇ ਕਿ ਹੈਗੇ ਦਫ਼ਤਰ ਦੇ ਵਿੱਚ ਹੈਗੇ ਨੇ। ਸੋ ਦੇਖ ਸਕਦੇ ਹੋ ਕਿ ਕੀ ਸਥਿਤੀ ਬਣ ਰਹੀ ਹੈਗੀ ਹੈ। ਇਹ ਤੁਹਾਡੇ ਨਾਲ ਤਸਵੀਰਾਂ ਸਾਂਝੇ ਕਰ ਰਹੇ ਹਾਂ Chandigarh ਦੇ Sec 32 ਦੇ ਵਿੱਚ ਮੈਂਟਲ ਹੈਲਥ ਇੰਸਟੀਚਿਊਟ ਦੀਆਂ, ਜਿੱਥੇ ਇੱਕ ਈਮੇਲ ਤੋਂ ਬਾਅਦ ਇਹ ਜਿਹੜਾ ਕਿ ਕੀ ਹਾਲਾਤ ਬਣੇ ਹੈਗੇ ਨੇ, ਉਸ ਨੂੰ ਬਿਆਨ ਕਰਦੀਆਂ ਤਸਵੀਰਾਂ ਹੈਗੀਆਂ ਨੇ। ਹੁਣ ਜਿਹੜੇ ਕਿ ਉੱਚ ਆਲਾ ਅਫਸਰ ਹੈਗੇ ਨੇ ਮੌਕੇ ਦੇ ਉੱਪਰ ਪਹੁੰਚਦੇ ਨੇ, ਪੂਰੀ ਸਥਿਤੀ ਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ, ਪਰ ਪੂਰੀ ਬਿਲਡਿੰਗ ਨੂੰ ਇਹ ਸੀਲ ਕੀਤਾ ਗਿਆ ਹੈਗਾ ਜਦੋਂ ਤੱਕ ਕੋਈ ਜਿਹੜੀ ਹੈ ਇਨਵੈਸਟੀਗੇਸ਼ਨ ਪੂਰੀ ਨਹੀਂ ਹੋ ਜਾਂਦੀ। ਸੋ ਪੂਰਾ ਇਹ ਆਸ-ਪਾਸ ਤੁਹਾਨੂੰ ਦਿਖਾਵਾਂਗੇ ਕਿ ਰਹਾਇਸ਼ੀ ਇਲਾਕਾ ਹੈ, ਜਿਸ ਥਾਂ ਦੇ ਉੱਪਰ ਇਹ ਮੈਂਟਲ ਹੈਲਥ ਇੰਸਟੀਚਿਊਟ ਹੈ, ਉਸ ਦੇ ਆਸ-ਪਾਸ ਰਹਾਇਸ਼ੀ ਇਲਾਕਾ ਹੈਗਾ ਹੈ ਤੇ ਲੋਕ ਕਾਫੀ ਜ਼ਿਆਦਾ ਵੱਡੀ ਆਬਾਦੀ ਦੇ ਵਿੱਚ ਇੱਥੇ Chandigarh ਦੇ Sec 32 ਦੇ ਵਿੱਚ ਬਸੇ ਹੋਏ ਨੇ ਤੇ ਉਸ ਦੇ ਵਿੱਚੋਂ ਵਿੱਚ ਇਹ ਜਿਹੜਾ ਕਿ ਮੈਂਟਲ ਹੈਲਥ ਇੰਸਟੀਚਿਊਟ ਹੈਗਾ, ਜਿਹਦੇ ਵਿੱਚ ਜੇਕਰ ਕੋਈ ਇਸ ਇਮਾਰਤ ਨੂੰ ਕੋਈ ਨੁਕਸਾਨ ਪਹੁੰਚਦਾ, ਕੋਈ ਵੱਡਾ ਧਮਾਕਾ ਹੁੰਦਾ, ਤਾਂ ਹੋਰ ਵੀ ਜਿਹੜੇ ਕਿ ਲੋਕ ਆਸ-ਪਾਸ ਵਸੇ ਹੋਏ ਨੇ ਉਹਨਾਂ ਦੀ ਜਾਨ ਨੂੰ ਵੀ ਖਤਰਾ, ਜਿਹਦੇ ਵਿੱਚ ਜਿਹੜੀ ਕਿ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਚੌਕਸ ਨਜ਼ਰ ਆ ਰਿਹਾ, ਅਲਰਟ ਨਜ਼ਰ ਆ ਰਿਹਾ। ਤੇ ਹੁਣ ਜਿਹੜੀ ਕਿ ਇਨਵੈਸਟੀਗੇਸ਼ਨ ਕੀਤੀ ਗਈ ਹੈ, ਪੂਰੀ ਬਿਲਡਿੰਗ ਦੀ ਜਾਂਚ ਪੜਤਾਲ ਕੀਤੀ ਗਈ ਹੈ। ਬੰਬ ਸਕੁਐਡ ਦੀਆਂ ਟੀਮਾਂ ਜਿਹੜੀਆਂ ਕਿ ਅੰਦਰ ਬਿਲਡਿੰਗ ਦੇ ਮੌਜੂਦ ਨੇ, ਉਹਨਾਂ ਦੇ ਵੱਲੋਂ ਪੂਰੀ ਤਸੱਲੀ ਦੇ ਨਾਲ ਹਰੇਕ ਚੱਪੇ ਚੱਪੇ ਦੇ ਉੱਪਰ, ਕੋਨੇ-ਕੋਨੇ ਦੇ ਵਿੱਚ ਜਿਹੜਾ ਕਿ ਡੌਗ ਹੈਗੇ ਨੇ, ਵੈਲ ਟ੍ਰੇਨਡ ਹੈਗੇ ਨੇ ਤੇ ਉਹਨਾਂ ਦੇ ਨਾਲ ਜਿਹੜੀ ਕਿ ਉਹਨਾਂ ਦੇ ਨਾਲ ਪੂਰੇ ਹਰੇਕ ਚੀਜ਼ ਦੀ ਜਿਹੜੀ ਕਿ ਉਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਹੁਣ ਜਦੋਂ ਬਿਆਨ ਸਾਹਮਣੇ ਆਇਆ ਉੱਚ ਅਧਿਕਾਰੀਆਂ ਦਾ ਕਿ ਕੋਈ ਵੀ ਅਜਿਹੀ ਚੀਜ਼ ਇਮਾਰਤ 'ਚ ਨਹੀਂ ਹੈਗੀ ਜਿਸ ਨਾਲ ਕੋਈ ਨੁਕਸਾਨ ਪਹੁੰਚਣ ਦਾ ਖਤਰਾ ਹੋਵੇ, ਸੋ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਸ ਦੇ ਵੱਲੋਂ ਈਮੇਲ ਕੀਤੀ ਗਈ ਹੈ, ਉਸ ਦੀ ਵੀ ਜਿਹੜੀ ਹੈ ਉਹ ਜਲਦ ਸ਼ਨਾਖਤ ਕਰ ਲਈ ਜਾਵੇਗੀ ਅਤੇ ਆਖਰਕਾਰ ਮਕਸਦ ਕੀ ਰਿਹਾ ਹੈ ਈਮੇਲ ਭੇਜਣ ਦਾ ਤੇ ਕੀ ਕਾਰਨ ਰਿਹਾ ਕਿ ਇਸ ਦੇ ਨਾਲ ਜਿਹੜਾ ਕਿ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਉਹ ਹੈਗਾ ਆ ਉਹ ਭਰਿਆ ਜਾ ਸਕੇ, ਇਸ ਦੀ ਵੀ ਜਿਹੜੀ ਹੈ ਉਹ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਜਿਹੜੇ ਦੇਖੋ ਬੰਬ ਸਕੁਐਡ ਦੀਆਂ ਟੀਮਾਂ ਹੈਗੀਆਂ ਨੇ, ਜਿਹੜੀਆਂ ਕਿ ਮੌਕੇ ਦੀ ਸਥਿਤੀ ਨੂੰ ਦੇਖਣ ਤੋਂ ਬਾਅਦ ਹੁਣ ਮੈਂਟਲ ਹੈਲਥ ਇੰਸਟੀਚਿਊਟ ਤੋਂ ਬਾਹਰ ਨਿਕਲਦੀਆਂ ਹੋਈਆਂ ਇਹ ਟੀਮ ਹੈਗੀਆਂ ਨੇ ਅਤੇ ਬੰਬ ਸਕੁਐਡ ਟੀਮਾਂ ਦੇ ਵੱਲੋਂ ਹਰੇਕ ਉਪਕਰਨ ਦਾ ਜਿਹੜਾ ਕਿ ਇਸਤੇਮਾਲ ਕਰਕੇ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ ਹੈ। ਅਤੇ ਇੱਥੇ ਹੁਣ ਜਾਂਚ ਦਾ ਵਿਸ਼ਾ ਕਿ ਆਖਰਕਾਰ ਕਿਸ ਦੇ ਵੱਲੋਂ, ਕਿਸ ਇਰਾਦੇ ਦੇ ਨਾਲ ਅਤੇ ਕਿਉਂ ਇਹ ਜਿਹੜੀ ਕਿ ਅਫਵਾਹ ਫੈਲਾਈ ਗਈ, ਇੱਕ ਈਮੇਲ ਜਿਸ ਦੇ ਵਿੱਚ ਧਮਕੀ ਦਿੱਤੀ ਜਾਂਦੀ, ਧਮਕੀ ਭਰਿਆ ਈਮੇਲ ਕਰਨ ਤੋਂ ਬਾਅਦ ਕਿਉਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ ਹੈ, ਉਸ ਸੰਬੰਧ ਦੇ ਵਿੱਚ ਆਖਰਕਾਰ ਜਿਹੜੀ ਹੈ ਹੁਣ ਜਾਂਚ ਪੜਤਾਲ ਕੀਤੀ ਗਈ ਹੈ ਤੇ ਪੂਰੀ ਤਸੱਲੀ ਬਖਸ਼ ਜਾਂਚ ਪੜਤਾਲ ਕਰਨ ਤੋਂ ਬਾਅਦ, ਸੈਟੀਸਫੈਕਸ਼ਨ ਤੋਂ ਬਾਅਦ ਇਹ ਜਿਹੜੀਆਂ ਟੀਮਾਂ ਨੇ ਹੁਣ ਆਪਣਾ ਜਿਹੜਾ ਕਿ ਰਵਾਨਾ ਹੋਈਆਂ ਤੇ ਇਹਨਾਂ ਦੇ ਵੱਲੋਂ ਇਹ ਜਿਹੜਾ ਕਿ ਦਾਅਵਾ ਕਰ ਦਿੱਤਾ ਗਿਆ ਕਿ ਜਿਹੜੀ ਇਮਾਰਤ ਹੈਗੀ ਹੈ ਮੈਂਟਲ ਹੈਲਥ ਇੰਸਟੀਚਿਊਟ, ਉਹ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੈ ਅਤੇ ਜਲਦ ਹੀ ਕਾਰਵਾਈ ਕਰਨ ਤੋਂ ਬਾਅਦ ਇਸ ਇਮਾਰਤ ਨੂੰ ਆਮ ਲੋਕਾਂ ਦੇ ਲਈ ਖੋਲ੍ਹ ਦਿੱਤਾ ਜਾਵੇਗਾ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਨਾਲ। ਕੈਮਰਾ।